ਏਕ ਓੰਕਾਰ ਸਤਿਗੁਰੂ ਤੈ ਪ੍ਰਸਾਦ ਸੁਖ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੋ। ਆਓ ਪਾਵਨ ਹਦੂਦ ਨਾਲ ਜੁੜ ਕਰਕੇ ਚੱਲ ਰਹੀ ਇਤਿਹਾਸ ਦੇ ਨਾਲ, ਕਥਾ ਵਿਚਾਰਾਂ ਦੇ ਨਾਲ ਜੁੜ ਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕੀਤਾ ਹੈ ਕਿ ਸਤਿਗੁਰੂ ਪਿਤਾ ਜੀ ਜੋ ਅੰਮ੍ਰਿਤ ਦੀ ਵਡਿਆਈ ਕਰ ਰਹੇ ਹੈ ਔਰ ਮਹਾਰਾਜ ਨੇ ਜੋ ਅਗੰਮੀ ਤਾਕਤਾਂ, ਅਗੰਮੀ ਸ਼ਕਤੀਆਂ ਉਹਦੇ ਵਿੱਚ ਬਖਸ਼ਿਸ਼ ਕੀਤੀਆਂ, ਮਹਾਰਾਜ ਨੇ ਦੱਸਣਾ ਕੀਤਾ ਔਰ ਜਿਵੇਂ ਵਰਤਾਂਤ ਮਹਾਰਾਜ ਨੇ ਆਪਣੇ ਪਿਛਲੇ ਜਨਮ ਦਾ ਜੋ ਹੇਮਕੁੰਟ ਪਰਬਤ ਦੇ ਉੱਤੇ ਤਪ ਬਾਰੇ ਦੱਸਿਆ, ਉਹਦਾ ਵਿਸਥਾਰ ਦੇ ਨਾਲ ਦੱਸਣਾ ਕਰ ਰਹੇ ਹੈ। ਕਿਵੇਂ ਚੰਡਕਾ ਨੂੰ ਅਰਾਧਿਆ ਗਿਆ, ਕਿਵੇਂ ਚੰਡਕਾ ਚੰਡੀ ਰਾਖਸ਼ਾਂ ਦਾ ਵੱਧ ਕਰਦੀ ਹੋਈ ਅੱਗੇ ਵਧ ਰਹੀ ਸੀ। ਸ਼ਾਂਤ ਕਰਕੇ ਕਿਸੇ ਜੰਗਲ ਬੀਆਬਾਨ ਵਿੱਚ ਉਹਨੇ ਤਪ ਕਰਨਾ ਸ਼ੁਰੂ ਕਰ ਦਿੱਤਾ, ਪਰੰਤੂ ਜਿਹੜੇ ਰਾਖਸ਼ ਸੀਗੇ ਉਹ ਉਹਨੂੰ ਲੱਭਣ ਵਾਸਤੇ ਆਏ ਹੈ, ਗੁੱਸੇ ਦੇ ਨਾਲ ਉਹਨੂੰ ਸਾਰੇ ਪਾਸੇ ਲੱਭ ਰਹੇ ਹੈ। ਤਾਂ ਇੱਕ ਰਿਖੀ ਫਿਰ ਦੱਸਣਾ ਕਰਦਾ ਹੈ ਕਿ ਉਹ ਦੇਵੀ ਕਿਹੜੇ ਪਾਸੇ ਹੈ, ਕਿੱਥੇ ਲੁਕੀ ਹੋਈ ਹੈ। ਤਾਂ ਆਓ ਜੋ ਅੱਗੇ ਵਰਤਾਂਤ ਹੈ ਉਹ ਆਪਾਂ ਸਰਵਣ ਕਰਨਾ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਿਸ ਧਰ ਤਪਸੀ ਤਬ ਕਹਿਓ ਕਹਿਓ ਕਰ ਬਕ ਬਾਦੇ। ਸੋ ਪੂਰਨ ਸਭ ਮਹਿ ਸਦਾ ਸ਼ਕਤੀ ਵਡ ਆਦੇ। ਰਿਖਸ ਧਰ ਤਪਸੀ ਤਬ ਕਹਿਓ ਕਹਿਓ ਕਰ ਬਕ ਬਾਦੇ। ਸੋ ਪੂਰਨ ਸਭ ਮਹਿ ਸਦਾ ਸ਼ਕਤੀ ਵਡ ਆਦੇ। ਕਿ ਗੁੱਸੇ ਦੇ ਵਿੱਚ ਆ ਕੇ ਤਪਸੀ ਨੇ ਦੱਸਣਾ ਕੀਤਾ ਹੈ, ਕਿਉਂ ਬਕਵਾਸ ਕਰ ਰਹੇ ਹੋ? ਉਹ ਸਦਾ ਸਭ ਦੇ ਵਿੱਚ ਪੂਰਨ ਹੈ ਤੇ ਉਹ ਆ ਵੱਡੀ ਸ਼ਕਤੀ ਹੈ। ਤਪੀਸੀ ਨਾਮ ਸੁਣ ਮੁੰਡਾ ਤੇ ਸੁਣ ਕਰ ਮਤ ਵਾਰੇ। ਧਾਏ ਪਰੇ ਹਿਤ ਮਾਰਵੇ ਕਹੈ ਮਾਰੋ ਮਾਰੇ। ਤਾਂ ਕਹਿੰਦੇ ਸਮੁੰਡ ਤਪਸਵੀ ਦੇ ਪਾਸੋਂ ਸੁਣ ਕੇ ਦੋਵੇਂ ਮਤਵਾਲੇ ਦੈਤ ਮਾਰੋ ਮਾਰ ਕਰਦੇ ਭੱਜ ਕੇ ਮਾਰਨ ਨੂੰ ਪੈ ਗਏ। ਮਨ ਮਹਿ ਮੁਨੀ ਵਿਚਾਰ ਕਰ, ਕਰ ਕਾਇਆ ਕਰੈ ਉਪਾਈ। ਮੇਰਾ ਅਰ ਮਮ ਚੇਲਕਾ ਨਹਿ ਧਰਮ ਲੜਾਈ। ਮੁਨੀ ਨੇ ਫਿਰ ਮਨ ਦੇ ਵਿੱਚ ਵਿਚਾਰ ਕੀਤੀ ਕਿ ਹੁਣ ਇਹਨਾਂ ਦਾ ਕੀ ਉਪਾਅ ਕੀਤਾ ਜਾਵੇ। ਮੇਰੇ ਮੇਰਾ ਅਤੇ ਮੇਰੇ ਚੇਲਿਆਂ ਦਾ ਧਰਮ ਲੜਾਈ ਕਰਨਾ ਨਹੀਂ ਹੈ। ਬ੍ਰਾਹਮਣ ਬ੍ਰਹਮ ਪਰਾਇਣਾ ਨਿਤ ਨੇਮ ਹਮਾਰਾ। ਸ਼ੇਰ ਖਾਲ ਲੇ ਹਾਥ ਮੈਂ ਮੁਖ ਤੇ ਹੰਕਾਰਾ। ਕਿ ਅਕਾਲ ਪੁਰਖ ਨੇ ਨਾਮ ਦਾ ਪੜ੍ਹਨਾ ਸਾਡਾ ਨਿਤਨੇਮ ਹੈ। ਤੇ ਫਿਰ ਹੱਥ ਵਿੱਚ ਸ਼ੇਰ ਦੀ ਖੱਲ ਲੈ ਕੇ ਹੰ ਕੀਤਾ। ਤੇਜ ਪੁੰਜ ਨਿਕਸੋ ਪੁਰਖ ਸੰਗਰਾਮ ਮਚਾਵਾ। ਦਸ ਲੱਖ ਵਰਸ ਸਹੰਸ ਪੰਚ ਅਗ ਸਾਨ ਮਚਾਵਾ। ਤਾਂ ਉਸ ਦੇ ਵਿੱਚੋਂ ਫਿਰ ਇੱਕ ਤੇਜ ਵਸੀ ਪੁਰਸ਼ ਨਿਕਲਿਆ ਜਿਸ ਨੇ ਯੁੱਧ ਮਚਾ ਦਿੱਤਾ ਅਤੇ ਉਹ ਪੁਰਸ਼ ਨੇ ਦਸ ਲੱਖ ਪੰਜਾਹ ਹਜ਼ਾਰ ਸਾਲ ਤੱਕ ਯੁੱਧ ਕੀਤਾ। ਮੂਰਤ ਤੇ ਉਠ ਚੰਡ ਕਾ ਉਰ ਕ੍ਰੋਧ ਉਪਾਏ। ਜੁਧ ਕਰਿਓ ਬਦ ਕਰ ਅਸਰ ਰਣ ਕਰਤ ਖਪਾਏ। ਮੂਰਤੀ ਵਿੱਚੋਂ ਕਹਿੰਦੇ ਚੰਡੀ ਉੱਠ ਕੇ ਬੜਾ ਕ੍ਰੋਧ ਧਾਰਨ ਕਰਕੇ ਯੁੱਧ ਕਰਨ ਲੱਗੀ। ਸਾਰੇ ਦੈਤ ਯੁੱਧ ਖੇਤਰ ਦੇ ਵਿੱਚ ਮਾਰ ਦਿੱਤੇ ਗਏ।
ਵਿਜੈ ਪਾਏ ਤਿਸ ਪੁਰਖ ਕੋ ਨਿਜ ਨਿਕਟ ਬਿਠਾਇਓ। ਹੇ ਤਸਵੀ ਤਪ ਕੈ ਕਹਿਓ ਤੈ ਜੁਧ ਮਚਾਇਓ। ਫਿਰ ਜਿੱਤ ਪ੍ਰਾਪਤ ਕਰਕੇ ਉਸ ਤਪਸਵੀ ਪੁਰਸ਼ ਨੂੰ ਆਪਣੇ ਪਾਸ ਬਿਠਾਉਣਾ ਕੀਤਾ। ਹੇ ਤਪਸਵੀ ਦੇ ਤਪ ਨੂੰ ਤੂੰ ਯੁੱਧ ਮਚਾਇਆ ਹੈ। ਮੇਰੀ ਕਰੀ ਸਹਾਇਤਾ ਹੱਥ ਛਤਰ ਲੜਾਈ। ਏਕ ਬੇਰ ਹਉ ਆਹਿਓ ਤੁਮ ਲਿਓ ਬਚਾ ਬੁਲਾਈ। ਜਿਸ ਦੇ ਨਾਲ ਤੂੰ ਮੇਰੀ ਸਹਾਇਤਾ ਕੀਤੀ ਹੈ ਤੇ ਲੜਾਈ ਕਰਕੇ ਵੈਰੀ ਨੂੰ ਮਾਰਨਾ ਕੀਤਾ ਹੈ। ਇੱਕ ਵਾਰੀ ਤੇਰੇ ਪਾਸ ਆਵਾਂਗੀ, ਤੂੰ ਮੈਨੂੰ ਬੁਲਾ ਲੈਣਾ। ਮੈਂ ਪ੍ਰਸੰਨ ਜਾਚ ਅਬ ਜਾਚ ਬਰ ਕਹੈ ਬਪ ਏ ਤੇਰਾ। ਦੁਸ਼ਮ ਦੁਸ਼ਟ ਦਮਨ ਤਰ ਨਾਮ ਤਬ ਜਗ ਬਿਤ ਘਨੇਰਾ। ਕਿ ਮੈਂ ਹੁਣ ਤੇਰੇ ਤੇ ਪ੍ਰਸੰਨ ਹੋਈ ਹਾਂ, ਤੁਸੀਂ ਮੈਥੋਂ ਵਰ ਮੰਗੋ, ਤੇਰਾ ਜਨਮ ਹੋਵੇਗਾ ਤੇ ਦੁਸ਼ਟ ਦਮਨ ਨਾਮ ਧਾਰ ਕੇ ਤੂੰ ਸੰਸਾਰ ਦੇ ਵਿੱਚ ਬੜਾ ਪ੍ਰਸਿੱਧ ਹੋਵੇਂਗਾ। ਤੇਰੀ ਸਭ ਸੰਗਤ ਭਈ ਬਨ ਗੁਰੂ ਵਡੇਰਾ, ਧਰੀਐ ਮੋਹਿ ਸਰੂਪ ਕੋ ਅਬ ਸਿੱਖਣ ਕੇਰਾ। ਕਿ ਸਭ ਤੇਰੀ ਸਭ ਸੰਗਤ ਹੋਵੇਗੀ, ਤੂੰ ਸਭ ਤੋਂ ਵੱਡਾ ਗੁਰੂ ਬਣੇਗਾ। ਤੇਰੇ ਕੇਸਾਧਾਰੀ ਸਰੂਪ ਨੂੰ ਧਾਰਨ ਕਰੋ ਅਤੇ ਸਾਰੇ ਸਿੱਖਾਂ ਨੂੰ ਧਾਰਨ ਕਰਾਉਣਾ ਹੈ। ਗੁਰੂ ਗੋਬਿੰਦ ਸਿੰਘ ਜੀ ਜੋ ਬਚਿੱਤਰ ਨਾਟਕ ਦੇ ਆਪਣੇ ਪਿਛਲੇ ਜਨਮ ਦਾ ਵਖਿਆਨ ਦੱਸਦੇ ਹਨ, ਉਹ ਪਰ ਉਸ ਵਿੱਚ ਕਿਸੇ ਦੇਵਤੀ ਬਾਰੇ ਵਰਣਨ ਨਹੀਂ ਆਉਂਦਾ। ਤਾਂ ਇਸ ਕਰਕੇ ਮਹਾਰਾਜ ਉਹ ਵਰਤਾਨ ਦਾ ਪ੍ਰਸੰਗ ਇੱਥੇ ਦੱਸਣਾ ਕਰਦੇ ਵੀ ਕਿਸ ਤਰ੍ਹਾਂ ਦੁਸ਼ਟ ਦਮਨ ਦਾ ਰੂਪ ਲੈ ਕਰਕੇ ਪਿਤਾ ਜੀ ਨੇ ਆ ਕੇ ਹੇਮਕੁੰਟ ਦੇ ਉੱਤੇ ਆ ਕੇ ਤਪ ਕੀਤਾ ਹੈ। ਉਸ ਵੱਲ ਕਵੀ ਜੀ ਇਸ਼ਾਰਾ ਕਰ ਰਹੇ ਨੇ ਕਿ ਉਹ ਪੁਰਖ ਨੇ ਸੁਣਤ ਬਰ ਹੋਏ ਸਿੰਘ ਸੋ ਨਾਮੂ, ਕੇਸ ਖੁਲੇ ਕਟ ਤਾਗ ਬਿਨ ਪੰਥ ਸੋ ਅਬ ਰਾਮੂ। ਮਹਾਂਪੁਰਖ ਦੇ ਬਾਰੇ ਸੁਣ ਕੇ ਕਿਹਾ, ਸਿੰਘ ਸ੍ਰੇਸ਼ਟ ਨਾਮ ਹੋਵੇਗਾ, ਜਨੇਊ ਤੋਂ ਬਗੈਰ ਲੰਮੇ ਲੰਮੇ ਵਾਲ ਹੋਣਗੇ ਅਤੇ ਤੇਜ ਸ਼ਾਸਤਰ ਕੋ ਦੀਜੀਐ ਸਭ ਰਚਨ ਤੁਹਾਰੀ, ਭੁਗਤ ਮੁਕਤ ਪਦਵੀ ਮਿਲੈ ਔਰ ਗਿਰਾ ਉਧਾਰੀ। ਕਹਿੰਦੇ ਤੇਜ ਸ਼ਾਸਤਰ ਦੇਵੋ, ਸਭ ਤੁਹਾਡੀ ਰਚਨਾ ਹੈ। ਤੇ ਭਗਤੀ ਤੇ ਸ਼ਕਤੀ ਦੀ ਪਦਵੀ ਮਿਲੇ ਤੇ ਉੱਤਮ ਬਾਣੀ ਹੋਵੇ। ਜੁਧ ਸੁਰ ਗਣ ਕੋ ਸਦਾ ਹਿਤ ਲੇ ਛਿਤ ਰਾਜੂ, ਸ਼੍ਰੀ ਦੇਵੀ ਸੁਣ ਅਬ ਭਨਿਓ ਹੋਏ ਸਿੱਧ ਸਭ ਕਾਜੂ। ਦੈਤਾਂ ਦੇ ਨਾਲ ਯੁੱਧ ਕਰਕੇ ਉਹਨਾਂ ਨੂੰ ਮਾਰ ਕੇ ਧਰਤੀ ਦਾ ਰਾਜ ਲਵਾਂ। ਇਹ ਸੁਣ ਕੇ ਦੇਵੀ ਨੇ ਕਿਹਾ, ਪ੍ਰਥਮ ਚਰਨ ਚਤੁਰਥ ਜੁਗ ਹੈ ਅਬ ਸਮਾਂ ਸੋ ਆਵੈ, ਸ਼ੰਕਰ ਹੋਏ ਅਵਤਾਰ ਸਿਵ ਸਤਰ ਮਤ ਬਿਦਤਾਵੈ। ਕਿ ਤੇਰੇ ਸਾਰੇ ਕਾਰਜ ਸਿੱਧ ਹੋ ਜਾਣਗੇ ਤੇ ਕਲਯੁਗ ਦੇ ਪਹਿਲੇ ਚਰਨ ਦੇ ਵਿੱਚ ਜਦ ਸਮਾਂ ਆਵੇਗਾ ਤਾਂ ਸ਼ਿਵ ਜੀ ਦਾ ਅਵਤਾਰ ਸ਼ੰਕਰਾਚਾਰੀ ਹੋਵੇਗਾ ਤੇ ਜਿਹੜਾ ਵੇਦ ਮਤ ਨੂੰ ਫੈਲਾਵੇਗਾ। ਵਿਸ਼ਨ ਅੰਤ ਤਹੈ ਭਗਨ ਸੁਤ ਜਾਂ ਹੋਵੈ ਅਵਤਾਰਾ, ਵਰਖ ਕਤਕ ਪਸ ਚਾਤ ਤੇ ਤਨ ਲਿਹੋ ਤੁਮ ਧਾਰਾ। ਵਿਸ਼ਨੂੰ ਨੂੰ ਫਿਰ ਸੂਰਜਵੰਸ਼ੀ ਹੋ ਕੇ ਅਵਤਾਰ ਲਵੇਗਾ, ਭਾਵ ਕਿ ਗੁਰੂ ਨਾਨਕ ਜੀ ਦਾ ਅਵਤਾਰ ਹੋਵੇਗਾ ਤੇ ਉਸ ਤੋਂ ਕਈ ਸਾਲਾਂ ਬਾਅਦ ਤੁਸੀਂ ਸਰੀਰ ਧਾਰ ਕੇ ਇਸ ਮਾਤ ਲੋਕ ਦੇ ਵਿੱਚ ਆਵੋਗੇ। ਕਰੋ ਅਵਾਹਣ ਮੋਹਿ ਕਉ ਤਬ ਹੀ ਤੋ ਆਵੋ, ਕਰ ਕੈ ਸ਼ਬਦ ਪ੍ਰਕਾਸ਼ ਕੋ ਤੁਮ ਮਹਿ ਦਰਸਾਵੋ। ਤਾਂ ਉੱਥੇ ਜਾ ਕੇ ਮੈਨੂੰ ਬੁਲਾਵੋ, ਤਾਂ ਫਿਰ ਮੈਂ ਆਵਾਂਗੀ, ਤੇਰੀ ਗਰਜ ਪੈਦਾ ਕਰਕੇ ਤੁਹਾਨੂੰ ਮੈਂ ਦਰਸ਼ਨ ਦੇਵਾਂਗੀ। ਦਿਨ ਮਹਿ ਅੰਜਨ ਬਸਨ ਮਮ ਕੈ ਅੰਗੀਕਾਰੈ, ਇਮ ਕਹੈ ਪ੍ਰੇਮ ਵਿਸਾਲ ਤੇ ਤਨ ਚਾਟਣ ਧਾਰੈ। ਸੂਰਮੇ ਰਾਜ ਦਾ ਇੱਕ ਮੇਰਾ ਬਸਤਰ ਪਵਿੱਤਰ ਕਰਨਾ ਤੇ ਪਰਿਵਾਰ ਦਾ ਮੋਹ ਨਾ ਕਰਨਾ। ਖੁਸ਼ੀ ਭਈ ਜਿਮ ਪੁੱਤਰ ਪਰ ਹੋਏ ਮਾਤ ਸਨੇਹਾ, ਕਰਦ ਪਾਰਦਾ ਏਕ ਤਬ ਚੁਰੀ ਏਕ ਦੇਹਾ। ਇਸ ਤਰ੍ਹਾਂ ਕਹਿ ਕੇ ਮਹਾਂਪੁਰਸ਼ਾਂ ਨੇ ਸਰੀਰ ਨੂੰ ਚੁੰਮਣ ਲੱਗੀ ਤੇ ਫਿਰ ਜਿਵੇਂ ਇੱਕ ਮਾਤਾ ਪ੍ਰੇਮ ਦੇ ਨਾਲ ਆਪਣੇ ਪੁੱਤਰ ਦੇ ਨਾਲ ਖੁਸ਼ੀ ਨੂੰ ਪੈਦਾ ਕਰਦੇ, ਉਸ ਤਰ੍ਹਾਂ ਖੁਸ਼ੀ ਨੂੰ ਪ੍ਰਗਟ ਕੀਤਾ। ਇੱਕ ਕਰਦ ਜੂੜਾ ਬੰਨ੍ਹਣ ਵਾਲੀ ਡੋਰ ਤੇ ਇੱਕ ਚੂਲੀ ਅੰਮ੍ਰਿਤ ਦਿੱਤਾ। ਸ਼ੇਰ ਖਾਲ ਤੇ ਖਾਲਸਾ ਬਲ ਸੋ ਉਪਜਾਵਾ, ਤੇਜ ਸ਼ੇਰ ਕੋ ਆਗਿਆ ਹੋਏ ਪਿਛੈ ਪਛਤਾਵਾ। ਸ਼ੇਰ ਦੀ ਖਲ ਤੋਂ ਖਾਲਸਾ ਬਲ ਸਹਿਤ ਪ੍ਰਗਟ ਕੀਤਾ। ਜਿਵੇਂ ਸ਼ੇਰ ਦਾ ਤੇਜ ਅਗਲੇ ਪਾਸੇ ਹੁੰਦਾ ਹੈ ਨਾ, ਉਸੇ ਤਰ੍ਹਾਂ ਖਾਲਸੇ ਦਾ ਤੇਜ ਵੀ ਅਗਲੇ ਪਾਸੇ ਹੋਵੇਗਾ। ਹੋਏ ਉਨਮਾਦਤ ਵਹਤ ਕੋ ਪਛਤਾਵਾ ਹੋ ਸੋਈ, ਦੈ ਹੋ ਤੇਰੇ ਪੰਥ ਕੋ ਤਨ ਸੰਕਟ ਜੋਈ। ਤੇ ਕਹਿੰਦੇ ਪਦਾਰਥ ਦਾ ਹੰਕਾਰ ਇਹ ਪਛਤਾਵਾ ਹੀ ਹੈ, ਤੇਰੇ ਪੰਥ ਨੂੰ ਸਰੀਰ ਦੇ ਦੁੱਖ ਹੋਣਗੇ। ਕਿਉਂਕਿ ਜਦ ਕਹਿੰਦੇ ਦੇਵੀ ਦੀ ਵਰ ਲੈ ਕੇ ਕਿ ਸ਼ਰਾਬ ਅਸਲ ਵਿੱਚ ਕਵੀ ਅੱਗੇ ਵਪਾਰ ਵਾਲੀ ਘਟਨਾ ਨੂੰ ਦੱਸਣਾ ਕਰਨਗੇ, ਅੱਗੇ ਜਾ ਕੇ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਮਹਾਰਾਜ ਨੇ ਇਹ ਸਾਰੇ ਵਰ ਦੇਵੀ ਤੋਂ ਲੈ ਲਏ ਤੇ ਦੇਵੀ ਨੇ ਕਿਹਾ ਵੀ ਤੇਰੇ ਨਾਂ ਦੇ ਪੰਥ ਚੱਲੇਗਾ, ਤੇਰੇ ਸਿੱਖ ਬਣਨਗੇ, ਜੋ ਖਾਲਸਾ ਪੰਥ ਚੱਲੇਗਾ, ਵੈਰੀ ਦਾ ਟਾਕਰਾ ਕਰੇਗਾ ਤੇ ਪਦਾਰਥਾਂ ਦਾ ਮਾਇਆ ਦਾ ਉਹ ਹੰਕਾਰ ਨਹੀਂ ਕਰੇਗਾ, ਕਿਉਂਕਿ ਪਦਾਰਥ ਦੇ ਮੋਹ ਤੋਂ, ਮਾਇਆ ਦੇ ਮੋਹ ਤੋਂ, ਸੰਸਾਰ ਦੇ ਮੋਹ ਤੋਂ ਨਿਰਲੇਪ ਹੋਵੇਗਾ। ਉਹਨੂੰ ਸਰੀਰ ਤੇ ਪਰ ਦੁੱਖ ਕਾਫੀ ਝੱਲਣੇ ਪੈਣਗੇ। ਕਿਤਨਾ ਸੰਕਟ ਪਿਤਾ ਜੀ ਨੇ ਗੁਰੂ ਨਾਨਕ ਤੋਂ ਲੈ ਕੇ ਦਸਵੇਂ ਜਾਮੇ ਤੱਕ ਝੱਲੇ, ਤੱਤੀਆਂ ਤਵੀਆਂ ਤੇ ਬੈਠਣਾ ਪੈ ਗਿਆ, ਬੰਦ ਬੰਦ ਕਟਾਉਣੇ ਪੈ ਗਏ ਔਰ ਪਿਤਾ ਜੀ ਨੇ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਦਾ ਬਲੀਦਾਨ ਦੇਣਾ ਪੈ ਗਿਆ। ਤਾਂ ਉਸ ਤਰ੍ਹਾਂ ਸਾਰਾ ਕੁਝ ਪਹਿਲਾਂ ਹੀ ਦੇਵੀ ਦੁਸ਼ਟ ਦਮਨ ਸਰੂਪ ਦੇ ਨਾਲ ਇਹ ਗੱਲਾਂ ਕਰ ਰਹੀ ਹੈ। ਕਹਿ ਕਰ ਅੰਤਰ ਧਿਆਨ ਪੀ ਸੋ ਪੁਰਖ ਸੁਜਾਨਾ, ਆਇਓ ਤਸ ਤਪਸੀ ਪਿਤਾ ਟਿਗ ਬੰਧਨ ਕੋ ਠਾਨਾ। ਦੇਵੀ ਇਸ ਤਰ੍ਹਾਂ ਕਹਿ ਕੇ ਅੰਤਰ ਧਿਆਨ ਹੋ ਗਈ ਤਾਂ ਉਹ ਚਤੁਰ ਮਹਾਂਪੁਰਖ ਨੇ ਫਿਰ ਆਪਣੇ ਪਿਤਾ ਜੀ ਦੇ ਪਾਸ ਆਇਆ ਤੇ ਬੰਦਨਾ ਕਰਨ ਲੱਗੇ। ਪਿਤਾ ਜੀ ਬੋਲੇ, ਬੋਲੋ ਮੁਨਵਰ ਪੁੱਤਰ ਸੁਣ ਜਨਮ ਹੋ ਕਲ ਮਾਹੀ, ਪਿਖੋ ਨਾ ਰਣ ਅਬ ਅਲਪ ਤਉ ਤਬ ਰਹਿਓ ਪਿਤਾਈ। ਮੇਰੇ ਸ੍ਰੇਸ਼ਟ ਮੁਨੀ ਪੁੱਤਰ ਸੁਣੋ, ਮੈਂ ਕਲਯੁਗ ਦੇ ਵਿੱਚ ਜਨਮ ਲਵਾਂਗਾ, ਤੁਹਾਡੇ ਯੁੱਧ ਨਹੀਂ ਦੇਖਾਂਗਾ। ਤੁਸੀਂ ਆਪ ਉਮਰ ਉਸ ਸਮੇਂ ਛੋਟੀ ਹੋਵੇਗੀ, ਪਰ ਤਦੋਂ ਵੀ ਮੈਂ ਤੁਹਾਡਾ ਪਿਤਾ ਹੀ ਹੋਵਾਂਗਾ। ਕਲਗੀਧਰ ਪਿਤਾ ਜੀ ਦੇ ਨੌਵਾਂ ਸਰੂਪ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਇਹ ਇਸ਼ਾਰਾ ਜਾ ਰਿਹਾ ਹੈ ਕਿ ਹੁਣ ਅਸੀਂ ਚਲੇ ਜਾਂਦੇ ਹਾਂ, ਹੁਣ ਵੀ ਤੁਹਾਡੇ ਪਿਤਾ ਹੀ ਹਾਂ, ਪਰ ਜਦੋਂ ਤੁਸੀਂ ਛੋਟੀ ਉਮਰੇ ਜਾ ਕੇ ਸੰਸਾਰ ਦੇ ਹਿੱਤ ਵਿੱਚ ਜਾ ਕੇ ਹਿੰਦੂਆਂ ਦੀ ਰੱਖਿਆ ਕਰੋਗੇ ਨਾ, ਮੇਰਾ ਸੀਸ ਬਲੀਦਾਨ ਕਰਾਉਂਗੇ ਹਿੰਦੂਆਂ ਦੇ ਖਾਤਰ, ਤਦ ਵੀ ਮੈਂ ਤੁਹਾਡਾ ਪਿਤਾ ਹੀ ਹੋਵਾਂਗਾ। ਵਰ ਦੇਵੀ ਤੇ ਜੋ ਲਿਓ ਰੱਖਿਆ ਕਰ ਮੇਰੀ, ਤਪੀਆ ਤਟ ਗੋਦਾਵਰੀ ਲਹਿ ਸਖਤ ਵਡੇਰੀ। ਮੇਰੀ ਰੱਖਿਆ ਕਰਕੇ ਆ ਜਿਹੜਾ ਦੇਵੀ ਤੋਂ ਵਰ ਲਿਆ ਹੈ, ਗੋਦਾਵਰੀ ਨਦੀ ਦੇ ਕਿਨਾਰੇ ਤਪੱਸਿਆ ਕਰਕੇ ਵੱਡੀ ਸ਼ਕਤੀ ਪ੍ਰਗਟ ਹੋਵੇਗੀ। ਗੋਭੀ ਸਮ ਮੁਝ ਤੇ ਪਇਓ ਰਖ ਨਾਮ ਗੋਬਿੰਦੰ, ਦੇਵੀ ਪਦਵੀ ਸਿੰਘ ਕੀ ਤੋ ਭਈ ਸੋ ਛੰਦੰ।
ਕਹਿੰਦੇ ਗੋਭੀ ਵਾਂਗ ਮੈਥੋਂ ਉਤਪਤੀ ਹੋਣ ਕਰਕੇ ਆਪਣਾ ਨਾਮ ਤੂੰ ਗੋਬਿੰਦ ਰੱਖੇਗਾ ਤੇ ਦੇਵੀ ਨੇ ਤੈਨੂੰ ਸਿੰਘ ਦੀ ਉੱਤਮ ਪਦਵੀ ਦੇ ਦਿੱਤੀ ਹੈ। ਭਇਓ ਗਇਓ ਪਿਤਾ ਕੋ ਨਮੋ ਕਰ ਤਪਾ ਤਹਾਂ ਆਰੰਭਾ, ਐਸੀ ਲੱਗੀ ਸਮਾਧ ਤਬ ਸੁਰ ਪਿਖਤ ਅਚੰਭਾ। ਆਪਣੇ ਪਿਤਾ ਜੀ ਨੂੰ ਨਮਸਕਾਰ ਕਰਕੇ ਚਲੇ ਗਏ, ਤਪੱਸਿਆ ਤਪ ਦੱਸੇ ਹੋਏ ਥਾਂ 'ਤੇ ਜਾ ਕੇ ਆਰੰਭ ਕਰ ਦਿੱਤਾ ਤੇ ਐਸੀ ਸਮਾਧੀ ਲਗਾਈ ਕਿ ਦੇਵਤੇ ਵੇਖ ਕੇ ਹੈਰਾਨ ਹੋ ਗਏ। ਰਹੀ ਸੋ ਲੱਗੀ ਸਮਾਧ ਹੀ ਮਾਇਆ ਪੀ ਐਸੇ, ਅੰਤਰ ਤੇ ਨਿਕਸੀ ਕਲਾ ਹੋਏ ਸੁਪਨਾ ਜੈਸੇ। ਐਸੀ ਮਾਇਆ ਭਈ ਕਿ ਸਮਾਧੀ ਹੀ ਲੱਗ ਗਈ ਤੇ ਸਰੀਰ ਦੇ ਵਿੱਚੋਂ ਸ਼ਕਤੀ, ਆਤਮਾ, ਕਲਾ ਸੁਪਨੇ ਵਾਂਗ ਨਿਕਲ ਗਈ। ਗੁਜਰੀ ਭਾਖਣ ਮਾਤ ਭੀ ਜਨਮੀ ਸੋ ਕਲਾ ਹੈ, ਤੇਗ ਬਹਾਦਰ ਪਿਤਾ ਸੋ ਤਬ ਅਧਿਕ ਭਲਾ ਹੈ। ਤੇ ਭਾਖਣ ਜਿਸਦਾ ਦੂਸਰਾ ਨਾਮ ਗੁਜਰੀ ਸੀ, ਮਾਤਾ ਬਣੀ ਤੇ ਉਸ ਦੇ ਘਰ ਦੇ ਵਿੱਚ ਉਸ ਕਲਾ ਨੇ ਜਨਮ ਲਿਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਿਤਾ ਜੀ ਬਣੇ। ਭਲੀ ਪ੍ਰਕਾਰ ਬਹੁਤ ਤਪ ਕੀਤਾ, ਕਿਉਂਕਿ ਆਪਾਂ ਜਾਣਦੇ ਹਾਂ ਜਦੋਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਹਰ ਰਾਏ ਸਾਹਿਬ ਕਹਿ ਗਏ ਸੀ ਨਾ ਜਾਣ ਲੱਗੇ ਕਿ ਬਾਬਾ ਬਕਾਲਾ, ਤੇ ਬਾਬੇ ਬਕਾਲੇ ਜਾ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਤਾਈ ਸਾਲ ਗਿਆਰਾਂ ਮਹੀਨੇ ਨੌ ਦਿਨ ਜੋ ਉੱਥੇ ਤਪ ਕੀਤਾ। ਭਾਈ ਭਾਈ ਮੱਖਣ ਸ਼ਾਹ ਲਵਾਣੇ ਦੀ ਆਪਾਂ ਸਾਖੀ ਸਰਵਣ ਕਰਦੇ ਹਨ ਕਿ ਜਹਾਜ਼ ਦੇ ਅੰਦਰ, ਸਮੁੰਦਰ ਦੇ ਅੰਦਰ ਜਿਹੜਾ ਜਹਾਜ਼ ਸੀ ਬੰਦਰਗਾਹ 'ਤੇ ਕੰਮ ਕਰਦਾ ਸੀ ਤੇ ਤੂਫਾਨ ਆਉਣ ਕਾਰਨ ਉਹਦਾ ਜਹਾਜ਼ ਡੁੱਬਣ ਦਾ ਖਤਰਾ ਪੈਦਾ ਹੋ ਗਿਆ। ਗੁਰੂ ਨਾਨਕ ਦੇ ਘਰ ਦਾ ਸਿੱਖ ਸੀ, ਉਹਨੇ ਅੱਠਵੇਂ ਪਾਤਸ਼ਾਹ ਦੇ ਪਾਵਨ ਚਰਨਾਂ ਪਾਸ ਬੇਨਤੀ ਕੀਤੀ ਕਿ ਸਤਿਗੁਰੂ ਪਿਤਾ ਜੀ, ਮੈਂ ਪੰਜ ਸੌ ਮੋਹਰਾਂ ਚੜ੍ਹਾਵਾਂਗਾ ਜੇ ਮੇਰਾ ਡੁੱਬਦਾ ਜਹਾਜ਼ ਬੰਨੇ ਲਾ। ਤਾਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਾ ਕੇ ਨੌਵੇਂ ਸਰੂਪ ਨੇ ਉਹਦਾ ਬੇੜਾ ਬੰਨੇ ਲਾਇਆ। ਆਪਣਾ ਕਾਰ ਵਪਾਰ ਕਰਕੇ ਉਹ ਜਦੋਂ ਗਿਆ ਅੰਮ੍ਰਿਤਸਰ ਤਾਂ ਉਹਨੂੰ ਪਤਾ ਲੱਗਿਆ ਮਹਾਰਾਜ ਤਾਂ ਅਕਾਲ ਚਲਾਣਾ ਕਰ ਗਏ ਤੇ ਕਹਿ ਗਏ ਨੇ ਬਾਬਾ ਬਕਾਲਾ। ਤੇ ਬਾਬੇ ਬਕਾਲੇ ਜਾ ਕੇ ਦੇਖਿਆ ਬਾਈ ਗੱਦੀਆਂ ਲੱਗੀਆਂ ਹੋਈਆਂ, ਪਰ ਹੁਣ ਇਹ ਸੋਚ ਰਿਹਾ ਵੀ ਹੁਣ ਇਹ 'ਚ ਗੁਰੂ ਕਿਹੜਾ। ਫਿਰ ਸੋਚਿਆ ਜਟਕਾ ਸੌਦਾ ਕੀਤਾ ਵੀ ਇੱਕ ਇੱਕ ਦੋ ਦੋ ਮੋਹਰਾਂ ਮੈਂ ਟੇਕ ਦੇਣਾ, ਜਿਹੜਾ ਪੂਰਾ ਹੋਊ ਆਪੇ ਮੰਗ। ਪਰ ਸਭ ਨੇ ਜੀਉ ਆਇਆਂ ਧੰਨਵਾਦ ਕੀਤਾ, ਕਿਸੇ ਕੋਲ ਪੂਰਾ ਕੋਈ ਹੈ ਹੀ ਨਹੀਂ ਸੀਗਾ। ਜਿਹਨੂੰ ਇੱਕ ਦੇਤੀ ਉਹਨੇ ਵੀ ਧੰਨਵਾਦ ਕੀਤਾ, ਜਿਹਨੂੰ ਦੋ ਦੇਤੀ ਉਹਨੇ ਵੀ ਧੰਨਵਾਦ। ਫਿਰ ਨਗਰ ਦੇ ਵਿੱਚ ਪੁੱਛਣਾ ਕੀਤਾ ਵੀ ਕੋਈ ਹੋਰ ਵੀ ਇੱਥੇ ਤਪਸਵੀ, ਕੋਈ ਮਹਾਤਮਾ, ਕੋਈ ਸੰਤ ਲੋਕ ਹੈ? ਤਾਂ ਕਾਫੀ ਸਮਾਂ ਲੋਕਾਂ ਤੋਂ ਪੁੱਛਣ ਤੋਂ ਪਤਾ ਲੱਗਿਆ ਵੀ ਇੱਕ ਤੇਗਾ ਤੇਗਾ ਇੱਥੇ ਹੈ ਭਾਈ, ਉਹ ਨਿਕਲਦਾ ਘੱਟ ਹੈ।
ਤਾਂ ਉਹਨੂੰ ਮਿਲਣਾ ਕਿ ਜਾ ਕੇ ਜੋ ਦੇਖਣਾ ਕੀਤਾ ਤੇ ਮਾਤਾ ਗੁਜਰੀ ਜੀ ਦਰਵਾਜ਼ੇ ਦੇ ਲਾਗੇ ਬੈਠੇ ਮਾਤਾ ਨੂੰ ਬੇਨਤੀ ਕੀਤੀ ਕਿ ਸਤਿਗੁਰਾਂ ਦੇ ਦਰਸ਼ਨ। ਤਾਂ ਮਾਤਾ ਜੀ ਦੀ ਬੇਨਤੀ ਕਰਨ ਤੇ ਮਾਤਾ ਜੀ ਕਹਿੰਦੇ ਜਦੋਂ ਪ੍ਰਸ਼ਾਦੇ ਦਾ ਥਾਲ ਅੰਦਰ ਜਾਵੇਗਾ ਤੇ ਤੁਸੀਂ ਵੀ ਬੂਹਾ ਖੋਲ੍ਹ ਕੇ ਅੰਦਰ ਚਲੇ ਜਾਣਾ। ਸਮਾਂ ਬਣਿਆ, ਪ੍ਰਸ਼ਾਦਾ ਆਇਆ, ਥਾਲ ਲੈ ਕੇ ਭਾਈ ਮੱਖਣ ਸ਼ਾਹ ਲਵਾਣਾ ਜੀ ਅੰਦਰ ਚਲੇ ਗਏ ਗੁਫਾ ਦੇ, ਤੇ ਸਤਿਗੁਰੂ ਪਿਤਾ ਜੀ ਅੱਗੇ ਥਾਲਾ ਰੱਖ ਕੇ ਮੱਥਾ ਟੇਕ ਕੇ ਪੰਜ ਮੋਹਰਾਂ ਹੱਥ ਵਿੱਚ ਲੈ ਕੇ ਬੁੱਕ ਦੇ ਨਾਲ ਖੜਕਾਉਣੀਆਂ ਕੀਤੀਆਂ। ਤੇ ਸਤਿਗੁਰੂ ਪਿਤਾ ਜੀ ਮੁਸਕਰਾ ਕੇ ਕਹਿਣ ਲੱਗੇ ਵੀ ਲਵਾਣਿਆ, ਸੁੱਖਾਂ ਸੁੱਖਣੀਆਂ ਪੰਜ ਸੌ ਮੋਹਰਾਂ ਦੇ ਦੇਣੀਆਂ ਪੰਜ ਵੀ ਖੜਕਾ ਕੇ ਚਰਨੀ ਟੈ ਪਿਆ। ਮਹਾਰਾਜ ਮੇਥੋਂ ਗਲਤੀ ਹੋ ਗਈ। ਮਹਾਰਾਜ ਨੇ ਆਪਣਾ ਕੁੜਤਾ ਉਤਾਰ ਕੇ ਮੋਢਾ ਦਿਖਾਇਆ ਵੀ ਤੇਰਾ ਆਹ ਦੇਖ ਮੋਢੇ ਤੇ ਜ਼ਖਮ ਸਾਡੇ ਕਿੰਨੇ ਲੱਗੇ ਹੋਏ ਨੇ, ਅਸੀਂ ਤੇਰਾ ਜਹਾਜ਼ ਬੰਨੇ ਲਾ ਕੇ ਆਏ ਹਾਂ, ਕੋਈ ਝੂਠੀ ਗੱਲ ਨਹੀਂ ਹੈ, ਅੰਦਰ ਦੀ ਜਾਣਨ ਵਾਲੇ ਹਾਂ ਅਸੀਂ। ਤੇ ਮੱਖਣ ਸ਼ਾਹ ਲਵਾਣੇ ਨੇ ਫਿਰ ਚਰਨੀ ਮੱਥਾ ਟੇਕ ਕੇ ਚਾਦਰ ਦਾ ਪੱਲਾ ਲੈ ਕੇ ਕੋਠੇ ਤੇ ਖੜ੍ਹ ਕੇ ਰੌਲਾ ਪਾਇਆ, ਗੁਰੂ ਲਾ ਦੋਰੇ, ਗੁਰੂ ਲਾ ਦੋਰੇ, ਗੁਰੂ ਨੌਵਾਂ ਲੱਭ ਗਿਆ। ਸਿੱਖਾਂ ਦੀ ਬੇਨਤੀ ਕਰਨ ਤੇ ਬਾਅਦ ਮਹਾਰਾਜ ਨੇ ਪ੍ਰਗਟ ਹੋਏ ਨੌਵੇਂ ਗੁਰੂ ਧੰਨ ਗੁਰੂ ਤੇਗ ਬਹਾਦਰ। ਪ੍ਰਿਥੀ ਚੰਦ ਨੇ ਫਿਰ ਹੰਕਾਰ ਵਿੱਚ ਆ ਕੇ ਮਹਾਰਾਜ ਦਾ ਵਿਰੋਧ ਕੀਤਾ ਤੇ ਗੋਲੀ ਵੀ ਚਲਾਈ, ਮੱਥੇ ਨੂੰ ਚੱਟ ਦੀ ਗੋਲੀ ਲੰਘ ਗਈ, ਪਰ ਉਹਨਾਂ ਨੇ ਮੁਸ਼ਕਾਂ ਲਾ ਕੇ ਮੱਖਣ ਸ਼ਾਹ ਲਵਾਣੇ ਵਰਗਿਆਂ ਨੇ ਪ੍ਰਿਥੀਏ ਨੂੰ ਬੰਨਿਆ, ਪਰ ਮਹਾਰਾਜ ਨੇ ਛੁਡਾ ਦਿੱਤਾ। ਕਹਿੰਦੇ ਇਹਦਾ ਅਕਾਲ ਪੁਰਖ ਪਰਮੇਸ਼ਰ ਹੀ ਲੇਖਾ ਕਰਨਗੇ, ਆਪਾਂ ਕਿਉਂ ਪਾਪਾਂ ਦੇ ਭਾਗੀ ਬਣਨਾ, ਜੇ ਬਰੋਬਰਤਾ ਕਰਦੀ ਤੇ ਇਹਦੇ ਤੇ ਆਪਣੇ ਦੇ ਵਿੱਚ ਫਰਕ ਕੀ ਰਹਿ ਗਿਆ। ਤੇ ਸਤਿਗੁਰੂ ਦੀ ਬੇਨਤੀ ਕਰਨ ਤੇ ਮੱਖਣ ਸ਼ਾਹ ਜੀ ਨੇ ਉਹਨੂੰ ਛੱਡ ਦਿੱਤਾ। ਤੇ ਇਸ ਤਰ੍ਹਾਂ ਮਹਾਰਾਜ ਜੀ ਦੱਸਣਾ ਕਰਦੇ ਆ ਜੋ ਸਤਾਈ ਸਾਲ ਗਿਆਰਾਂ ਮਹੀਨੇ ਨੌ ਦਿਨ ਦਾ ਤਪ ਪਿਤਾ ਜੀ ਨੇ ਕੀਤਾ, ਉਹਦੇ ਬਾਰੇ ਇਸ਼ਾਰਾ ਇਹ ਕਵੀ ਭਾਈ ਸੰਤੋਖ ਸਿੰਘ ਜੀ ਚੂੜਾਮਣੀ ਕਰ ਰਹੇ ਨੇ। ਘੂੰਗਰ ਲੱਗੀ ਸਮਾਧ ਜਿਸ ਹੋਇਓ ਪਿਤ ਸੋਈ। ਕਹਿੰਦੇ ਫਿਰ ਜਿਸ ਭਾਰੀ ਗੜੀ ਸਮਾਧੀ ਲੱਗ ਗਈ, ਇਸ ਪ੍ਰਕਾਰ ਤਪ ਕਰ ਰਹੇ ਨੇ। ਵਹਿ ਬਾਲਕ ਹਮ ਕੋ ਤਜਿਓ ਪਰਲੋਕ ਸੋ ਹੋਈ। ਕਹਿੰਦੇ ਉੱਥੇ ਹੀ ਤਪਸਵੀ ਜੋ ਜਿੱਡਾ ਵੱਡਾ ਤਪ ਗੁਰੂ ਤੇਗ ਬਹਾਦਰ ਨੇ ਕੀਤਾ, ਉਹਦੇ ਘਰ ਫਿਰ ਤਪਸਵੀ ਨੇ ਹੀ ਜਨਮ ਲੈਣਾ ਸੀ ਨਾ, ਤੇ ਉਹ ਪਿਤਾ ਜੀ ਸਨ, ਉਹੀ ਪਿਤਾ ਬਣੇ ਤੇ ਵੱਡਾ ਤਪ ਕਰਕੇ ਵੱਡਾ ਤਪੀਸਰ ਕਲਗੀਧਰ ਪਿਤਾ ਜੀ ਜੋ ਦੁਸ਼ਟ ਦਮਨ ਸਰੂਪ ਵਿੱਚ ਰਹੇ, ਉਹਨਾਂ ਨੇ ਆ ਕੇ ਸਤਿਗੁਰਾਂ ਦੇ ਗ੍ਰਹਿ ਵਿਖੇ ਜਨਮ ਲਿਆ। ਦੁਸ਼ਟ ਦਮਨ ਮੈਂ ਸੋ ਪੁਰਖ ਗੋਬਿੰਦ ਸਿੰਘ ਹੋਤਾ, ਤਪੀਸਰ ਕੇ ਗੁਣ ਖਾਲਸਾ ਸੰਗਤ ਭਈ ਜੋਤਾ ਜੋਵਾ। ਕਿਉਂਕਿ ਸੰਸਾਰ ਦੀ ਕਿਰਿਆ ਇਹ ਅਗੰਮੀ ਗੁਣ ਨੇ ਕਿ ਜਿਹੋ ਜਿਹਾ ਪਰਿਵਾਰ ਹੋਊਗਾ ਉਹੋ ਜਿਹੇ ਗੁਣਾਂ ਵਾਲਾ ਉਹਦੇ ਘਰ ਬੱਚਾ ਹੋਊਗਾ। ਜਿਹੋ ਜਿਹੇ ਸੰਸਕਾਰ ਮਾਤਾ ਪਿਤਾ ਦੇ ਹੋਣਗੇ ਉਹੋ ਜਿਹੇ ਪੁੱਤਰ ਦੇ ਹੋਣਗੇ। ਤੇ ਜੇ ਪਿਤਾ ਨੇ ਤਪ ਕੀਤਾ, ਬਾਣੀ ਪੜ੍ਹਨ ਸਿਮਰਨ ਕਰਨ ਵਾਲੇ ਅਕਾਲ ਪੁਰਖ ਦੀ ਰਜਾ ਵਿੱਚ ਰਹਿਣ ਵਾਲੇ ਸੀ, ਤੇ ਪੁੱਤਰ ਨੇ ਵੀ ਫਿਰ ਉਹੋ ਜਿਹੇ ਗੁਣ ਧਾਰਨ ਕਰਨਾ ਸੀਗਾ। ਇਸ ਤਰ੍ਹਾਂ ਕਹਿੰਦੇ ਫਿਰ ਮਹਾਂਪੁਰਖ ਜੋ ਦੁਸ਼ਟ ਦਮਨ ਤੋਂ ਗੁਰੂ ਗੋਬਿੰਦ ਸਿੰਘ ਜੀ ਹੋਏ, ਤਪੀਸਰ ਨੇ ਜਿਹੜੇ ਗੁਣ ਸਨ ਉਹ ਖਾਲਸਾ ਸੰਗਤ ਬਣੀ ਤੇ ਉਹ ਹੁਣ ਦੇਵੀ ਦੀ ਸ਼ਕਤੀ ਵੱਡੀ ਪ੍ਰਗਟ ਹੋ ਗਈ। ਦੇਵੀ ਕੇ ਬਰ ਕੀ ਸਕਤ ਅਬ ਵੱਡ ਬਿਦਤਾਈ। ਸਤਿਗੁਰ ਤੇ ਤਬ ਤਪ ਕੀ ਸਕਤ ਹਵੈ ਇਕ ਥਾਈ। ਵੱਡੀ ਸ਼ਕਤੀ ਪੈਦਾ ਹੋਣ ਕਰਕੇ ਕਹਿੰਦੇ ਸਤਿਗੁਰੂ ਜੀ ਨੇ ਤਪ ਦੀ ਸ਼ਕਤੀ ਇੱਕ ਥਾਂ ਇਕੱਠੀ ਹੋ ਗਈ। ਨੋਟ ਕਰਾਉਂਦੇ ਨੇ ਕਵੀ ਜੀ, ਕਹਿੰਦੇ ਗੁਰੂ ਜੀ ਨੇ ਫਿਰ ਬਾਣੀ ਲਿਖਣੀ ਕੀਤੀ, ਸਾਰਾ ਮਹਾਰਾਜ ਨੇ ਵਿਸਥਾਰ ਲਿਖਿਆ ਜੋ ਦਸਮ ਦੇ ਵਿੱਚ ਆਪਾਂ ਨੂੰ ਜਾ ਕੇ ਮਿਲਦਾ ਵੀ ਕਿਸ ਤਰ੍ਹਾਂ ਮੈਂ ਦੁਸ਼ਟ ਦਮਨ ਦਾ ਰੂਪ ਧਾਰਿਆ, ਕਿਸ ਤਰ੍ਹਾਂ ਮੈਨੂੰ ਪਰਮਾਤਮਾ ਪਰਮੇਸ਼ਰ ਦਾ ਮਿਲਾਪ ਹੋਇਆ, ਕਿਵੇਂ ਗੁਰੂ ਪਿਤਾ ਨੇ ਸਾਨੂੰ ਹੁਕਮ ਕੀਤਾ, ਕਿਵੇਂ ਅਸੀਂ ਮਾਨ ਲੋਕ ਤੇ ਆਏ ਤੇ ਜਨਮ ਧਾਰਿਆ ਸੰਸਾਰ ਦੇ ਅੰਦਰ, ਤੇ ਭਲੇ ਭਾਂਤ ਮਨੁੱਖ ਦਾ ਦਾ ਭਲਾ ਕਰਨ ਵਾਸਤੇ ਅਸੀਂ ਆਏ। ਬਚਿੱਤਰ ਨਾਟਕ ਦੇ ਵਿੱਚ, ਗ੍ਰੰਥ ਦੇ ਵਿੱਚ ਜੋ ਗੁਰੂ ਗੋਬਿੰਦ ਸਿੰਘ ਨੇ ਆਪਣੇ ਜੀਵਨ ਬਾਰੇ ਸਾਰਾ ਵਿਸਥਾਰ ਲਿਖਿਆ, ਪਰ ਇੱਥੇ ਕਿਸੇ ਪ੍ਰਕਾਰ ਦੀ ਦੇਵੀ ਦਾ ਪ੍ਰਗਟਾਵਾ ਨਹੀਂ ਕੀਤਾ। ਪਹਿਲੇ ਅਧਿਆਇ ਵਿੱਚ ਅਕਾਲ ਪੁਰਖ ਦੀ ਉਸਤਤ ਕੀਤੀ ਹੈ, ਇੱਥੇ ਆਈ ਹੈ। ਤੇ ਤੀਜੇ ਦੂਜੇ ਅਧਿਆਇ ਦੇ ਵਿੱਚ ਉਹਨਾਂ ਨੇ ਅਕਾਲ ਪੁਰਖ ਨੂੰ ਇੱਕ ਸੂਰਬੀਰ ਖੜਗ ਧਾਰੇ ਧਨੁਸ਼ਧਾਰੀ ਦੇ ਰੂਪ ਵਿੱਚ ਚਰਿਤਿਆ ਹੈ ਤੇ ਦੇਵੀ ਦਾ ਕਿਤੇ ਵੀ ਜ਼ਿਕਰ ਨਹੀਂ ਕੀਤਾ। ਤੀਸਰੇ ਅਧਿਆਇ ਵਿੱਚ ਸੋਢੀ ਵੰਸ਼ ਦੀ ਉਤਪਤੀ ਅਤੇ ਵੇਦੀ ਵੰਸ਼ ਦੇ ਰਾਜ ਬਾਰੇ ਦੱਸਣਾ ਕੀਤਾ। ਇਸ ਪ੍ਰਕਾਰ ਸਾਰੇ ਚਿੱਤਰ ਨਾਟਕ ਦੇ ਵਿੱਚ ਮਹਾਰਾਜ ਨੇ ਆਪਣਾ ਜੋ ਜਨਮ ਤੋਂ ਲੈ ਕੇ ਮ੍ਰਿਤੂ ਤੱਕ, ਅੰਤ ਸਮੇਂ ਤੱਕ ਸਾਰਾ ਵਿਸਥਾਰ, ਕਿਵੇਂ ਜੰਗ ਕੀਤੇ, ਕਿਵੇਂ ਲੜਾਈਆਂ ਹੋਈਆਂ, ਕਿਵੇਂ ਰੂਪ ਧਾਰਨ ਕੀਤਾ, ਜੋ ਜੋ ਕਿਰਿਆ ਪ੍ਰਕਿਰਿਆ ਹੋਈ, ਸਾਰਾ ਮਹਾਰਾਜ ਨੇ ਉਹਦੇ ਵਿੱਚ ਨਜ਼ਰਬੰਦ ਕੀਤਾ ਹੈ। ਤੇ ਆਖਰ ਦੇ ਵਿੱਚ ਪਿਤਾ ਜੀ ਕਹਿੰਦੇ ਨੇ, ਦੋਹਰਾ ਦੈ ਸਕਤੀ ਕਹੀ ਲਖਿਓ ਸਿਰਜੋ ਪੰਥ ਵਿਸਾਲਾ। ਫਿਰ ਦੋ ਸ਼ਕਤੀਆਂ ਇਕੱਠੀਆਂ ਹੋ ਗਈਆਂ। ਦੋ ਸ਼ਕਤੀਆਂ ਜਦੋਂ ਇਕੱਠੀਆਂ ਹੋ ਗਈਆਂ, ਗੁਰੂ ਤੇਗ ਬਹਾਦਰ ਜੀ ਦੇ ਤਪ ਦੀ ਸ਼ਕਤੀ, ਦੇਵੀ ਦੀ ਸ਼ਕਤੀ ਇੱਕੋ ਹੀ ਸਮਝੋ। ਤੇ ਇਹ ਸ਼ਕਤੀਆਂ ਲੈ ਕਰਕੇ ਫਿਰ ਪੰਥ ਦੀ ਸਾਜਨਾ ਕੀਤੀ ਮਹਾਰਾਜ ਜੀ ਨੇ। ਇਮ ਪਹੁਲ ਕੇ ਭੇਦ ਕੋ ਭਾਖਿਓ ਸਿੱਖਣ ਨਾਲ। ਤੇ ਗੁਰੂ ਜੀ ਨੇ ਫਿਰ ਇਸ ਪ੍ਰਕਾਰ ਪਹੁਲ ਦੇ ਭੇਦ ਨੂੰ ਸਿੱਖਾਂ ਪਾਸ ਬਿਆਨ ਕੀਤਾ ਵੀ ਕਿਵੇਂ ਅਸੀਂ ਜਨਮ ਲਿਆ, ਕਿਵੇਂ ਅਸੀਂ ਇਹ ਅੰਮ੍ਰਿਤ ਦਾ ਬਾਟਾ ਜੋ ਤਿਆਰ ਕੀਤਾ, ਕਿਤਨੀਆਂ ਸ਼ਕਤੀਆਂ, ਕਿਤਨੀਆਂ ਤਾਕਤਾਂ, ਕਿਤਨੀਆਂ ਬਖਸ਼ਿਸ਼ਾਂ ਇਹਦੇ ਵਿੱਚ ਪਾ ਕੇ ਅਸੀਂ ਤੁਹਾਨੂੰ ਇਹ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਦਿੱਤਾ। ਅਗੰਮੀ ਗੁਣ ਦਰਗਾਹ ਦੇ ਸੱਚਖੰਡ ਦੇ ਵਿੱਚੋਂ ਤੁਹਾਨੂੰ ਲਿਆ ਕੇ ਦਿੱਤੇ ਹੈ ਤੇ ਜੋ ਵੀ ਛਕੇਗਾ ਉਹ ਅਮਰ ਹੋ ਜਾਏਗਾ। ਇਸ ਲਈ ਮਹਾਰਾਜ ਦੇ ਬਾਣੀ ਵਿੱਚ ਕਹਿੰਦੇ ਨਾ ਸਤਿਗੁਰੂ ਪਿਤਾ ਜੀ ਕਿ ਸਤਿਗੁਰ ਕਾ ਜੋ ਸਿੱਖ ਖਾਏ, ਭਲ ਕੇ ਉਠ ਹਰਿ ਨਾਮ ਧਿਆਏ, ਉਦਮ ਕਰੇ ਭਲ ਕੇ ਪ੍ਰਭਾਤੀ ਇਸ਼ਨਾਨ ਕਰੈ, ਅੰਮ੍ਰਿਤ ਸਰ ਨਾਵੈ, ਚੜ੍ਹੇ ਦਿਵਸ ਔਰ ਬਾਣੀ ਗਾਵੇ। ਮਹਾਰਾਜ ਨੂੰ ਸਿੱਖ ਗੁਰੂ ਦਾ ਸਿੱਖ ਖਵਾਉਂਦਾ ਭਾਈ, ਉਹ ਅੰਮ੍ਰਿਤ ਵੇਲੇ ਜਾ ਕੇ ਗੁਰੂ ਦਾ ਸਿਮਰਨ ਕਰਦਾ, ਉਹ ਜਪਦਾ ਹੈ ਰਸਨਾ ਨੂੰ ਪਵਿੱਤਰ ਕਰਕੇ। ਆਓ ਆਪਾਂ ਵੀ ਜਪੀਏ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਹਿੰਦੇ ਨਾਮ ਨੂੰ ਜਪਣਾ ਕਰਦਾ ਹੈ, ਕਿਉਂਕਿ ਮਹਾਤਮਾ ਜਨ ਇਹ ਵੀ ਵਿੱਦਿਆ ਦਿੰਦੇ ਆ। ਆਪਣੇ ਨਗਰ ਦੇ ਇੱਥੋਂ ਲੁਧਿਆਣੇ ਦੇ ਹੈਗੇ ਨੇ ਬਾਬਾ ਨਰਿੰਦਰ ਸਿੰਘ ਜੀ ਜਵੱਦੀ ਕਲਾਂ ਵਾਲੇ, ਉਹਨਾਂ ਨੇ ਗੁਣ ਦਿੱਤਾ ਸੀ। ਕਹਿੰਦੇ ਜਦੋਂ ਵੀ ਅੰਮ੍ਰਿਤ ਵੇਲੇ ਤੁਹਾਡੇ ਨੇਤਰ ਖੁੱਲ੍ਹਦੇ ਆ ਨਾ, ਹਿੰਮਤ ਤੁਹਾਡੀ ਆ ਵੀ ਪਏ ਪਏ ਜਪ ਲਓ ਤੇ ਭਾਵੇਂ ਉੱਠ ਕੇ ਬੈਠ ਕੇ ਜਪ ਲਓ, ਪਰ ਕਹਿੰਦੇ ਪੰਜ ਦਸ ਮਿੰਟ ਜ਼ਰੂਰ ਨਿਰੰਕਾਰ ਦਾ ਨਾਮ ਸਿਮਰੋ, ਆਪਣੇ ਗੁਰੂ ਨੂੰ ਯਾਦ ਕਰੋ। ਉਹ ਤੋਂ ਉਪਰੰਤ ਕਹਿੰਦੇ ਜੋ ਆਪਣੀ ਜੋ ਕਿਰਿਆ ਹੈ ਉਹਨੂੰ ਸੋਧੋ, ਇਸ਼ਨਾਨ ਪਾਨ ਕਰੋ ਆਪਣਾ, ਫਿਰ ਸਾਵਧਾਨ ਹੋ ਕੇ ਬਸਤਰ ਪਾ ਕੇ ਤਿਆਰ ਬਰ ਤਿਆਰ ਹੋ ਕੇ ਨਿਰੰਕਾਰ ਦੀ ਅਗੰਮੀ ਬਾਣੀ, ਦਰਗਾਹੀ ਬਾਣੀ ਜੋ ਮਹਾਰਾਜ ਨੇ ਆਪਾਂ ਨੂੰ ਨਿਤਨੇਮ ਦੀ ਬਖਸ਼ਿਸ਼ ਕੀਤੀ ਹੈ, ਅਕਾਲੀ ਬਾਣੀ ਦਾ ਜਾਪ ਕਰੋ। ਤੇ ਕਹਿੰਦੇ ਇਸ ਤਰ੍ਹਾਂ ਫਿਰ ਆਪਣਾ ਜੋ ਕਾਰ ਵਿਹਾਰ ਹੈ ਸੰਸਾਰ ਦਾ ਉਹ ਕਰਨਾ ਕਰੋ। ਸ਼ਾਮ ਨੂੰ ਸੰਧਿਆ ਹੋ ਗਈ, ਸੂਰਜ ਦੀ ਟਿੱਕੀ ਢਲ ਗਈ, ਸੋ ਦਰ ਰਹਿਰਾਸ ਦਾ ਪਾਠ ਪਿਤਾ ਜੀ ਨੇ ਦਿੱਤਾ ਹੈ, ਸੋ ਦਰ ਦਾ ਪਾਠ ਕਰੋ, ਆਰਾਮ ਕਰੋ, ਲੰਗਰ ਪਾਣੀ ਛਕੋ। ਸੌਣ ਵੇਲੇ ਸੋਹਲੇ ਦੀ ਬਾਣੀ ਦੀ ਬਖਸ਼ਿਸ਼ ਕੀਤੀ ਹੈ। ਤੇ ਮਹਾਰਾਜ ਕਹਿੰਦੇ ਸ਼ਾਮ ਨੂੰ ਫਿਰ ਜੋ ਸੱਤ ਬਾਣੀਆਂ ਦਾ ਧਾਰਨੀ ਹੈ ਭਾਈ, ਉਹਦੇ ਸਾਰੇ ਕਾਲ ਕੰਟਕ ਦੂਰ ਰਹਿਣਗੇ, ਉਹਨੂੰ ਕਾਲ ਨਹੀਂ ਵਿਆਪੇਗਾ। ਪਿਤਾ ਜੀ ਐਸੀ ਬਖਸ਼ਿਸ਼ ਕਰਕੇ ਗਏ ਨੇ, ਅਗੰਮੀ ਗੁਣ ਦਿੱਤੇ ਨੇ। ਮਹਾਰਾਜ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕਰਕੇ ਸੁਰਜੀਤ ਕੀਤਾ, ਇੱਕ ਮਿਸਾਲ ਪੈਦਾ ਕੀਤੀ ਪੰਥ ਦੇ ਵਿੱਚ ਵੀ ਅੰਮ੍ਰਿਤ ਮੁਰਦਿਆਂ 'ਚ ਜਾਨ ਪਾਉਣ ਵਾਲਾ। ਤਾਂ ਆਓ ਸਤਿਗੁਰ ਦਾ ਇਹ ਪਾਵਨ ਬਚਨ ਕਮਾਈਏ, ਅੰਮ੍ਰਿਤਧਾਰੀ ਹੋਈਏ, ਗੁਰੂ ਵਾਲੇ ਬਣੀਏ, ਬਾਣੀ ਬਾਣੀ ਦੇ ਧਾਰਨੀ ਹੋ ਕੇ ਆਪਣਾ ਜਨਮ ਸਫਲਾ ਕਰੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।